ਸਤਿ ਸ੍ਰੀ ਅਕਾਲ ਜੀ ਵੀਰਾਂ ਤੇ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਵਿੱਚ ਬਣਨ ਜਾ ਰਹੇ ਨੇ ਮਥੁਰਾ ਦੇ ਪੇੜੇ। ਮਥੁਰਾ ਦੇ ਪੇੜੇ ਬਣਾਉਣ ਦੇ ਲਈ ਆਪਾਂ ਨੂੰ ਤਿੰਨ ਕਿਲੋ ਦੁੱਧ ਚਾਹੀਦਾ ਗਾ, ਜਿਹਦੇ ਵਿੱਚ ਆਪਾਂ ਦੋ ਕਿਲੋ ਦੁੱਧ ਕੜਾਹੀ ਦੇ ਵਿੱਚ ਪਾ ਲਿਆ ਤੇ ਜਦੋਂ ਇਹਦੇ ਵਿੱਚ ਦੁੱਧ ਥੋੜਾ ਰਹਿ ਜਾਊਗਾ, ਉਦੋਂ ਇੱਕ ਕਿਲੋ ਦੁੱਧ ਆਪਾਂ ਫੇਰ ਪਾਵਾਂਗੇ। ਤੇ ਹੁਣ ਦੋ ਕਿਲੋ ਦੁੱਧ ਪਾ ਲਿਆ ਤੇ ਗੈਸ ਆਪਾਂ ਚਲਾ ਔਨ ਕਰ ਲਿਆ। ਗੈਸ ਔਨ ਕਰਕੇ ਇਹ ਦੁੱਧ ਧਰਤਾ ਆਪਾਂ ਉੱਤੇ ਤੇ ਹੁਣ ਆਪਾਂ ਇਹਦੇ ਵਿੱਚ ਖੰਡ ਐਡ ਕਰਦੇ। ਖੰਡ ਪਹਿਲਾਂ ਹੀ ਐਡ ਕਰਨੀ ਆ। ਆਪਾਂ ਮਿਣ ਕੇ ਖੰਡ ਪਾਵਾਂਗੇ, ਕਿਉਂਕਿ ਜਿਹੜਾ ਇਹ ਖੋਆ ਬਣੂਗਾ ਇਹ ਵੀ ਮਿੱਠਾ ਹੀ ਹੁੰਦਾਗਾ, ਤੇ ਇਸ ਲਈ ਆਪਾਂ ਮਿੱਠਾ ਥੋੜਾ ਹੀ ਰੱਖਾਂਗੇ, ਜ਼ਿਆਦਾ ਨਹੀਂ ਰੱਖਣਾ। ਖੰਡ ਪਹਿਲਾਂ ਹੀ ਐਡ ਕਰਨ ਦਾ ਮਤਲਬ ਇਹ ਹੁੰਦਾ, ਜਦੋਂ ਖੰਡ ਪਿਘਲੂਗੀ ਵਿੱਚ, ਖੰਡ ਆਪਣਾ ਰੰਗ ਛੱਡੂਗੀ। ਇਸ ਲਈ ਜਿਹੜੇ ਕਲਰ ਦੇ ਮਥੁਰਾ ਦੇ ਪੇੜੇ ਹੁੰਦੇ ਨੇ, ਆਪਾਂ ਉਸ ਕਲਰ ਦਾ ਖੋਆ ਤਿਆਰ ਕਰਨਾ ਬਣਾ ਕੇ। ਮਥੁਰਾ ਦੇ ਪੇੜੇ ਤਾਂ ਤੁਸੀਂ ਸੁਣੇ ਵੀ ਹੋਣਗੇ ਤੇ ਬਹੁਤ ਲੋਕਾਂ ਨੇ ਖਾਦੇ ਵੀ ਹੋਣਗੇ, ਤੇ ਮਥੁਰਾ ਦੇ ਪੇੜੇ ਬਹੁਤ ਮਸ਼ਹੂਰ ਨੇ ਤੇ ਉਹ ਬਹੁਤ ਹੀ ਟੇਸਟੀ ਬਣਦੇ ਨੇ। ਆਪਾਂ ਉਸੇ ਤਰ੍ਹਾਂ ਹੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਪੂਰੀ ਵੀ ਸੇਮ ਬਣਨ, ਸੇਮ ਬਣਾ ਕੇ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਖੰਡ ਪਾ ਲਈ। ਖੰਡ ਪਹਿਲਾਂ ਹੀ ਪਾਉਣੀ ਸੀ ਜਿਹੜੀ ਪਾਉਣੀ ਆ, ਹੁਣ ਇਸ ਤੋਂ ਬਾਅਦ ਚ ਖੰਡ ਕੋਈ ਨਹੀਂ ਪਾਉਣੀਗੀ। ਤੇ ਬਸ ਹੁਣ ਆਪਾਂ ਇਹਨੂੰ ਹਿਲਾਈ ਜਾਣਾ ਤੇ ਹਿਲਾਉਂਦੇ ਜਦੋਂ ਇਹ ਦੁੱਧ ਘਟ ਗਿਆ, ਉਦੋਂ ਆਪਾਂ ਇਹਦੇ ਵਿੱਚ ਇੱਕ ਕਿਲੋ ਦੁੱਧ ਹੋਰ ਪਾਵਾਂਗੇ। ਦੇਖੋ ਜੀ, ਆਪਣਾ ਸਾਰਾ ਖੋਆ ਰੈਡੀ ਹੋ ਗਿਆ ਤੇ ਆਪਾਂ ਨੂੰ ਚਾਲੀ ਪੰਜਾਹ ਮਿੰਟ ਲੱਗ ਗਏ ਇਹਨੂੰ ਬਣਾਉਂਦੇ ਨੂੰ। ਤੇ ਆਪਾਂ ਸਲੋ ਤੇ ਬਣਾਉਣਾ ਸੀ ਨਾ, ਸਲੋ ਤੇ ਬਣਾਉਣਾ ਕਰਕੇ ਟਾਈਮ ਇੰਨਾ ਲੱਗ ਗਿਆ। ਇਹਦਾ ਕਲਰ ਲਿਆਉਣਾ ਸੀ ਆਪਾਂ ਨੈਚੁਰਲ ਕਲਰ, ਹੋਰ ਆਪਾਂ ਇਹ 'ਚ ਕੋਈ ਕਲਰ ਐਡ ਨਹੀਂ ਕੀਤਾ ਗਾ। ਨੈਚੁਰਲ ਕਲਰ ਆਪਾਂ ਆਹ ਰੈੱਡ ਕਲਰ 'ਚ ਕਰ ਲਿਆ। ਆਹ ਦੇਖੋ ਇਸ ਤਰ੍ਹਾਂ ਹਜੇ ਨੇ ਹੋਰ ਹੋ ਜਾਣਾਗਾ। ਤੇ ਹੁਣ ਇੱਥੇ ਆਪਾਂ ਪਾਵਾਂਗੇ ਇਲਾਇਚੀ ਪਾਊਡਰ, ਅੱਧਾ ਚਮਚ ਆਪਾਂ ਇਲਾਇਚੀ ਪਾਊਡਰ ਦਾ ਪਾਵਾਂਗੇ ਇਹਦੇ ਵਿੱਚ। ਇਲਾਇਚੀ ਪਾਊਡਰ ਪਾ ਕੇ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਈਏ। ਮਿਕਸ ਕਰਕੇ ਬਸ ਆਪਾਂ ਉਹਨੂੰ ਚੰਗੀ ਤਰ੍ਹਾਂ ਖਿਲਾਰ ਦਾਂਗੇ ਇਹਦੇ ਵਿੱਚ, ਤੇ ਕਿਉਂਕਿ ਇਹ ਹਜੇ ਹੋਰ ਲਾਲ ਰੰਗ ਦਾ ਹੋ ਜਾਵੇ, ਜਿਵੇਂ ਆਪਣੇ ਮਥੁਰਾ ਦੇ ਪੇੜੇ ਹੁੰਦੇ ਨੇਗੇ। ਕਿ ਕੜਾਹੀ ਗਰਮ ਹੋਊਗੀ ਆਪਣੀ, ਉਹਦਾ ਕਰਕੇ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ, ਸਾਰੀ ਇਲਾਇਚੀ ਪਾਊਡਰ ਵਿੱਚ ਮਿਕਸ ਕਰ ਦਿੰਨੇ ਆ। ਹਾਂਜੀ, ਆਪਣਾ ਉਧਰ ਪੇੜਾ ਬਣਾਉਣ ਦੇ ਲਈ ਖੋਆ ਬਣ ਕੇ ਬਿਲਕੁਲ ਰੈਡੀ ਹੈਗਾ। ਤੇ ਹੁਣ ਆਪਾਂ ਇੱਥੇ ਬੂਰਾ ਖੰਡ ਬਣਾਉਣੀ ਹੈ ਕਿ ਮਤਲਬ, ਤੇ ਪਹਿਲਾਂ ਆਪਾਂ ਥੋੜੀ ਜਿਹੀ ਖੰਡ ਪਾ ਲਈਏ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾ ਲੈਣਾ।
ਖੰਡ ਨਾਲੋਂ ਅੱਧਾ ਪਾਣੀ ਪਾਉਣਾ ਆਪਾਂ। ਇਹ ਆਪਾਂ ਬੂਰਾ ਬਣਾਉਣਾ ਗਾ ਇਹਦਾ, ਮਤਲਬ ਜਿਵੇਂ ਮਥੁਰਾ ਦੇ ਪੇੜਿਆਂ ਦੇ ਉੱਪਰ ਉੱਪਰ ਖੰਡ ਲੱਗੀ ਹੁੰਦੀ ਆ, ਉਸ ਤਰ੍ਹਾਂ ਆਪਾਂ ਇਹਦਾ ਬਣਾਉਣਾ ਗਾ। ਫਿਰ ਆਪਾਂ ਸਾਰੇ ਪੇੜੇ ਬਣਾ ਕੇ ਇਹ ਖੰਡ ਦੇ ਵਿੱਚ ਸਿੱਟ ਦਾਂਗੇ। ਫਿਰ ਆਪਾਂ ਪੇੜੇ ਵੱਟ ਲਾਂਗੇ। ਪੇੜੇ ਵੱਟ ਕੇ ਫਿਰ ਇਹ ਜਿਹੜੀ ਖੰਡ ਬਣੂਗੀ ਆਪਣੀ, ਇਹ ਬੂਰਾ ਬਣ ਜਾਣਾ ਖੰਡ ਦਾ, ਤੇ ਫਿਰ ਉਹ ਬੂਰੇ ਦੇ ਵਿੱਚ ਆਪਾਂ ਪੇੜੇ ਸਿੱਟ ਦਾਂਗੇ। ਫਿਰ ਉਹ ਤੁਹਾਨੂੰ ਦਿਖਾਵਾਂਗੇ। ਉੱਪਰ ਉੱਪਰ ਲਾਉਣੀ ਹੁੰਦੀ ਆ ਇਹ ਖੰਡ ਬੂਰੇ ਦੇ ਪੇੜੇ ਦੇ। ਇਹਦੇ 'ਚ ਹੁਣ ਇੱਥੇ ਆਪਾਂ ਘਿਓ ਪਾਉਣਾ ਗਾ। ਇਹਦਾ ਬੂਰਾ ਬਣਾਉਣ ਦੇ ਲਈ ਘਿਓ ਪਾਉਣਾ ਖੰਡ ਦੇ ਵਿੱਚ। ਹੁਣ ਆਪਣਾ ਇਹਦਾ ਬੂਰਾ ਬਣ ਜਾਊਗਾ, ਉਹਨਾਂ ਚਿਰ ਆਪਾਂ ਇਹਨੂੰ ਹਿਲਾਈ ਜਾਂਦੇ ਹਾਂ। ਦੇਖੋ ਜੀ, ਆਪਣਾ ਬੂਰਾ ਬਣ ਕੇ ਤਿਆਰ ਹੋ ਗਿਆ। ਤੇ ਇਹ ਤੁਸੀਂ ਇਸ ਤਰ੍ਹਾਂ ਥੋੜਾ ਜਿਹਾ ਚਿਰ ਗੈਸ ਚਲਾ ਕੇ ਨਾ, ਫਿਰ ਬਸ ਗੈਸ ਬੰਦ ਕਰ ਦਿਓ, ਕਿਉਂਕਿ ਆਪਣੀ ਕੜਾਹੀ ਗਰਮ ਹੁੰਦੀ ਹੈ ਨਾ, ਤੇ ਉਹਦੇ ਨਾਲ ਬਸ ਆਪੇ ਹੌਲੀ ਹੌਲੀ ਠੰਡਾ ਹੋ ਹੋ ਕੇ ਇਹ ਬੂਰਾ ਬਣ ਜਾਣਾ। ਆਪਾਂ ਜਾਣੀ ਹਿਲਾਈ ਜਾਣਾ, ਹਿਲਾਉਣੋਂ ਨਹੀਂ ਹਟਣਾ। ਜੇ ਆਪਾਂ ਹਿਲਾਉਣੋਂ ਹਟ ਗਏ ਤਾਂ ਫਿਰ ਇਹ ਥੱਲੇ ਜੰਮ ਜਾਊਗਾ, ਤੇ ਤਾਂ ਕਰਕੇ ਫਿਰ ਇਹ ਇਸ ਤਰ੍ਹਾਂ ਬਣਾਉਣਾ ਆਪਾਂ। ਤੇ ਹੁਣ ਬਸ ਆਪਾਂ ਪੇੜੇ ਬਣ ਬਣਾ ਬਣਾ ਕੇ ਇਹਦੇ ਵਿੱਚ ਰੱਖੀ ਚੱਲਾਂਗੇ ਤੇ ਬੂਰਾ ਨਾਲ ਲੱਗੀ ਜਾਊਗਾ। ਦੇਖੋ ਜੀ, ਆਪਾਂ ਪੇੜੇ ਵੱਟਣ ਲੱਗ ਗਏ ਤੇ ਆਪਾਂ ਵੱਟ ਵੱਟ ਕੇ ਪੇੜੇ ਇੱਧਰ ਖੰਡ ਦੇ ਵਿੱਚ ਰੱਖੀ ਜਾਂਦੇ ਆਂਗੇ। ਤੇ ਫਿਰ ਆਪਾਂ ਤੁਹਾਨੂੰ ਸਾਰੇ ਪੇੜੇ ਵੱਟ ਕੇ ਦਿਖਾਉਣੇ ਆਂਗੇ ਵੀ ਇਹਨਾਂ ਨੂੰ ਕਿਵੇਂ ਖੰਡ ਲਾਉਣੀ ਹੈਗੀ। ਤੇ ਕੇਰਾ ਆਪਾਂ ਖੰਡ ਦੇ ਵਿੱਚ ਰੱਖੀ ਜਾਂਦੇ ਆ ਇਹਨਾਂ ਨੂੰ ਵੱਟ ਵੱਟ ਕੇ, ਤੇ ਫਿਰ ਤੁਹਾਨੂੰ ਦਿਖਾਵਾਂਗੇ ਸਾਰੇ ਵੱਟ ਲਈਏ। ਹਾਂਜੀ, ਆਪਾਂ ਸਾਰੇ ਪੇੜੇ ਬਣਾ ਲਏ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਐ ਹਿਲਾ ਦਈਏ ਸਾਰੇ ਨੂੰ, ਪ੍ਰੋਪਰ ਖੰਡ ਸਾਰਿਆਂ ਨੂੰ ਇੱਕੋ ਜਿਹੀ ਲੱਗ ਜੂਗੀ। ਜਿਹੜਾ ਉੱਪਰ ਪੇੜਿਆਂ ਦੇ ਬੂਰਾ ਜਿਹਾ ਲੱਗਿਆ ਹੁੰਦਾ ਗਾ, ਉਹ ਇਹੀ ਬੂਰਾ ਲੱਗਿਆ ਹੁੰਦਾ ਭੈਣੇ, ਤੇ ਇਸ ਤਰ੍ਹਾਂ ਹੀ ਲਾਉਂਦੇ ਨੇ ਇਹ। ਤੇ ਹੁਣ ਆਪਾਂ ਇਹਨਾਂ ਨੂੰ ਝਾੜ ਝਾੜ ਕੇ ਥੋੜ੍ਹੇ ਥੋੜ੍ਹੇ ਆਪਾਂ ਇਹਨਾਂ ਨੂੰ ਝਾੜਾਂਗੇ, ਥੋੜ੍ਹੇ ਥੋੜ੍ਹੇ ਆਪਾਂ ਇਹਨਾਂ ਨੂੰ ਝਾੜਾਂਗੇ ਤੇ ਝਾੜ ਝਾੜ ਕੇ ਆਪਾਂ ਇੱਕ ਪਲੇਟ ਦੇ ਵਿੱਚ ਰੱਖੀ ਜਾਵਾਂਗੇ। ਦੇਖੋ ਜੀ, ਜਿਹੜੀ ਤਾਂ ਇਹਨਾਂ ਨੇ ਆ ਖੰਡ ਸੋਖ ਲਈ ਹੈ ਨਾ, ਤੇ ਉਹ ਆਪਾਂ ਇਹਦੇ ਨਾਲ ਨਾਲ ਜਿਹੜੀ ਲੱਗੀ ਰਹੇਗੀ ਖੰਡ, ਉਹ ਵਿੱਚ ਵਿੱਚ ਸੋਖ ਲੈ ਲਈ ਇਹਨਾਂ ਨੇ, ਤੇ ਬਾਕੀ ਜਿਹੜੀ ਖੰਡ ਉੱਪਰ ਉੱਪਰ ਸੀਗੀ ਉਹ ਆਪਾਂ ਨਾਲ ਦੀ ਨਾਲ ਝਾੜੀ ਜਾਂਦੇ ਹੈਗੇ। ਤੇ ਇਸੇ ਤਰ੍ਹਾਂ ਹੀ ਉਹ ਹੁੰਦੇ ਨੇ। ਤੁਸੀਂ ਭੈਣੇ ਖਾਧੇ ਹੋਣਗੇ ਮਥੁਰਾ ਦੇ ਪੇੜੇ, ਤੇ ਇਸੇ ਤਰ੍ਹਾਂ ਹੀ ਬਣਦੇ ਨੇ। ਇਹ ਆਪਾਂ ਤਿੰਨ ਕਿੱਲੋ ਦੁੱਧ ਸੀਗਾ ਆਪਣਾ, ਤਿੰਨ ਕਿੱਲੋ ਦੁੱਧ ਦੇ ਵਿੱਚੋਂ ਬਸ ਇੰਨੇ ਹੀ ਪੇੜੇ ਬਣੇ ਨੇ ਆਪਣੇ। ਤੇ ਕਿਉਂਕਿ ਸਾਰੇ ਖੋਏ ਦੇ ਹੁੰਦੇ ਨੇ ਨਾ, ਨਿਰਾ ਖੋਆ ਹੀ ਹੁੰਦਾ ਇਹ, ਇਹਦੇ ਵਿੱਚ ਹੋਰ ਕੁਝ ਨਹੀਂ ਪਾਉਣਾ ਹੁੰਦਾ ਬਸ।
ਤੇ ਤੁਸੀਂ ਬਣਾ ਕੇ ਦੇਖਿਓ ਘਰ ਦੇ ਵਿੱਚ, ਬਣਾ ਕੇ ਟਰਾਈ ਕਰਿਓ ਤੇ ਕਰਕੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਭੈਣੇ ਵੀ ਤੁਸੀਂ ਬਣਾਏ ਸੀ ਤੇ ਕਿਸ ਤਰ੍ਹਾਂ ਦੇ ਬਣੇ ਨੇਗੇ। ਮੈਂ ਜਿਹੜੀ ਇਹ ਖੰਡ ਬਣਾਉਣੀ ਹੈਗੀ, ਇਹ ਤੁਹਾਨੂੰ ਪਤਾ ਹੀ ਲੱਗ ਗਿਆ ਹੋਊ ਭੈਣੇ। ਐਂਡ ਤੱਕ ਜੇ ਵੀਡੀਓ ਵੀਡੀਓ ਸਾਰੀ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਭੈਣ ਜਿਹੜੀ ਇਹ ਖੰਡ ਬਾਅਦ ਚ ਲਾਉਣ ਵਾਲੀ ਬਣਾਈ ਹੈਗੀ, ਉਹ ਕਿਸ ਹਿਸਾਬ ਤੇ ਬਣਾ ਲਾਈ ਹੈਗੀ। ਤੇ ਬਸ ਇਸੇ ਖੰਡ ਦਾ ਹੀ ਪ੍ਰੋਸੈਸ ਹੁੰਦਾ ਗਾ। ਤੇ ਬਾਕੀ ਸਾਰਾ ਭੈਣੇ ਖੋਆ ਕੱਢਣਾ ਆਪਾਂ, ਉਹ ਤੁਹਾਨੂੰ ਪਤਾ ਹੀ ਹੈ, ਸਾਰੀਆਂ ਭੈਣਾਂ ਕੱਢਦੀਆਂ ਰਹਿੰਦੀਆਂ ਖੋਆ, ਹਨਾ। ਤੇ ਇਸ ਤਰ੍ਹਾਂ ਆਪਾਂ ਬੱਚਿਆਂ ਨੂੰ ਘਰ ਦੇ ਵਿੱਚ ਬਣਾ ਕੇ ਘਰ ਦੇ ਵਿੱਚ ਚੀਜ਼ ਖਵਾ ਸਕਦੇ ਆਂਗੇ। ਵੀਡੀਓ ਦੇਖਿਆ ਕਰੋ ਭੈਣੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਡੀਓ ਦੇਖਣ ਦੇ ਲਈ, ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਵੀ ਭੈਣ ਦੀ ਵੀਡੀਓ ਆ ਗਈ। ਸਿਰਫ ਸਵੇਰ ਨੌ ਵਜੇ ਆਪਣੀ ਵੀਡੀਓ ਆਉਂਦੀ ਹੈਗੀ ਤੇ ਜੇ ਤੁਸੀਂ ਘੰਟੀ ਦਾ ਬਟਨ ਦਬਾਇਆ ਹੋ ਭੈਣੇ, ਨੌ ਵਜੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗੀ ਵੀ ਵੀਡੀਓ ਆ ਗਈ। ਤੇ ਤੁਸੀਂ ਵੀਡੀਓ ਦੇਖਿਆ ਕਰੋ ਜਾ ਕੇ ਆਪਣੇ ਚੈਨਲ ਤੇ ਬੇਬੇ ਦੀ ਰਸੋਈ ਤੇ, ਤੇ ਦੇਖ ਕੇ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਭੈਣੇ, ਲਾਈਕ ਕਰਿਆ ਕਰੋ, ਲਾਈਕ ਕਰਕੇ ਕਮੈਂਟ ਕਰਿਆ ਕਰੋ ਭੈਣੇ, ਜ਼ਰੂਰ ਕਮੈਂਟ ਕਰਿਆ ਕਰੋ। ਤੇ ਚੰਗਾ ਮਾੜਾ ਜੋ ਤੁਹਾਨੂੰ ਚੰਗਾ ਲੱਗਦਾ ਭੈਣੇ ਵੀਡੀਓ ਦੇ ਵਿੱਚ, ਉਹ ਤੁਸੀਂ ਦੱਸਿਆ ਕਰੋ ਮੈਨੂੰ, ਤੇ ਮੈਨੂੰ ਵੀ ਗਾਹਾਂ ਪਤਾ ਲੱਗੇ ਤੇ ਵੀ ਭੈਣ ਮੇਰੀ ਇੱਥੇ ਗਲਤੀ ਹੈਗੀ ਜਾਂ। ਤੇ ਹੋਰ ਭੈਣੇ ਆਪਣੀ ਡੇਲੀ ਵੀਡੀਓ ਦੇਖਣ ਦੇ ਲਈ ਤੇ ਤੁਸੀਂ ਸੁਬਾਹ ਡੇਲੀ ਵੀਡੀਓ ਦੇਖਿਆ ਕਰੋ, ਆਪਣੀ ਚੈਨਲ ਸਬਸਕ੍ਰਾਈਬ ਕਰ ਲਓ ਤੇ ਹਾਈਪ ਦਾ ਬਟਨ ਭੈਣੇ ਜ਼ਰੂਰ ਨੱਪ ਲਓ, ਕਿਉਂਕਿ ਹਾਈਪ ਆਪਣੇ ਚੈਨਲ ਦੇ ਉੱਤੇ ਲੱਗ ਚੁੱਕਿਆ ਹੈਗਾ ਤੇ ਹਾਈਪ ਦਾ ਬਟਨ ਨੱਪ ਦਿਓ, ਉਹਦੇ ਨਾਲ ਥੋੜ੍ਹੀ ਜਿਹੀ ਵੀਡੀਓ ਸ਼ੇਅਰ ਹੁੰਦੀ ਹੈ ਆਪਣੀ ਵੱਧ। ਤੇ ਮਿਲਦੇ ਆ ਭੈਣੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ। ਤਬ ਤੱਕ ਲਈ ਸਤਿ ਸ੍ਰੀ ਅਕਾਲ।